ਹਾਂ ਬਾਈ, ਇੱਕ ਦੋ ਤੁਹਾਡੇ ਦੋਵਾਂ ਚੋਂ ਸਰਬਜੀਤ ਕਿੰਨਾ ਦੇ ਆ?
ਸਰਬਜੀਤ।
ਕੌਣ ਹੈ? ਤੇ ਤੂੰ ਡਰੀ ਕਿਉਂ ਜਾਂਦੀ ਆ ਭਾਈ? ਬਹਿ ਜਾ ਬੇਬੇ ਤੂੰ।
ਇਹਨੂੰ ਆਇਆ ਕਿਤੇ ਹੋਰ ਹੀ ਅਰਥ ਸੀ ਬਾਬਾ। ਹੈਗੀ ਆ ਭਾਈ, ਅੱਗੇ ਆ ਜਾ ਫਿਰ ਬੇਬੇ, ਆ ਜਾ ਬੇਬੇ, ਆ ਜਾ ਅੱਗੇ ਆ ਜਾ।
ਕਿਹੜਾ ਪਿੰਡ ਆ ਤੁਹਾਡਾ?
ਬਖਤੂ ਆਈ ਤਲਵੰਡੀ ਤੋਂ ਗਾਹਾਂ ਕਾਲੇ ਬਾਂਦਰਾਂ ਕੋਲ
ਕਾਲੇ
ਬਾਂਦਰਾਂ ਕੋਲੇ।
ਕਾਲੇ ਬਾਂਦਰਾਂ ਕੋਲੇ ਕੋਟ ਬਖਤੂ ਬਠਿੰਡੇ ਤੋਂ ਪਹਿਲਾਂ।
ਕੋਟ ਬਖਤੂ।
ਕੋਟ ਫਤੂ
ਬਖਤੂ ਬਖਤੂ।
ਕੋਟ ਬਖਤੂ।
ਬਖਤੂ
ਐਡਾ ਪਿੰਡ ਦਾ ਨਾਮ ਆ ਕਾਲੇ ਬਾਂਦਰ ਫੱਤੂ ਪਿੰਡ
ਬਖਤ ਬਾਊ ਜੀ।
ਚਾਰ ਬੰਗੀਆਂ ਲੱਗਦੀਆਂ ਨੇ ਨਾਲ।
ਹੈ ਜੀ।
ਚਾਰ ਬੰਗੀਆਂ ਲੱਗਦੀਆਂ ਨਾਲ।
ਉਹ ਕਿੰਦੇ ਜੀ?
ਪਿੰਡ ਨੇ ਛੋਟੇ ਛੋਟੇ ਬੰਗੀਆਂ ਹੀ ਨੇ ਚਾਰ।
ਓਕੇ, ਕੋਈ ਨਾ ਭੈਣੇ, ਪਰ ਆਏ ਨਾ ਮੈਨੂੰ ਆਏ ਨਾ ਤੁਹਾਡੇ ਬੋਲੀ ਹੋਰ ਤਰ੍ਹਾਂ ਦੀ ਸਿਸਟਮ।
ਖਾਸਾ ਕੁਝ ਲਾਤਾ ਪੰਗੀਆਂ ਵੀ ਲਾਤਾ।
ਮੈਂ ਉਹੀ ਕਹਿਣਾ ਤੇ ਮੂਹਰੇ ਕਹਿ।
ਆਈ ਚਲੋ।
ਸਰੀਰ ਨੂੰ ਪ੍ਰੋਬਲਮ ਕੀ ਰਹਿੰਦੀ ਹੈ ਤੁਹਾਡੇ?
ਮੇਰੇ ਲੱਤਾਂ ਬਾਹਲੀਆਂ ਦੁਖਦੀਆਂ ਰਹਿੰਦੀਆਂ ਨੇ।
ਹੈ
ਲੱਤਾਂ ਬਾਹਲੀਆਂ ਦੁਖਦੀਆਂ ਰਹਿੰਦੀਆਂ।
ਤੁਹਾਡੇ ਰਹਿੰਦੀ ਪ੍ਰੋਬਲਮ?
ਹਾਂਜੀ, ਮੇਰੇ ਆਪ।
ਠੀਕ ਹੈ ਬਾਬਾ ਜੀ, ਇਹਨਾਂ ਦੇ ਰਹਿੰਦੀ ਹੈਗੀ। ਤੁਹਾਡੇ ਬੇਬੇ ਰੋਣ ਕੌਣ ਲੱਗ ਜਾਂਦਾ ਇਹ?
ਰੋਣ ਤਾਂ ਮੈਂ ਹੀ ਲੱਗ ਜਾਂਦੀ ਹਾਂ।
ਤੁਸੀਂ ਲੱਗ ਜਾਂਦੇ ਆ? ਮਾਤਾ ਸੀਤਲਾ ਨੂੰ ਜਾਣਦੀ ਆ?
ਮੈਦਾਨ ਵਾਲੀ ਮਾਈ ਨੂੰ।
ਹਾਂ ਹਾਂ, ਪਤਾ।
ਹਾਂ,
ਮੰਨਦੇ ਹੋ?
ਕਲਾਣੀ ਵਾਲੀ ਦਾ।
ਉਹ ਕੌਣ ਆ ਗਈ? ਦੱਸੋ ਬਈ, ਉਹ ਕੌਣ ਆ?
ਸਾਡੇ ਵਾਲੀ ਮਾਈ ਹੈ, ਉਹੀ ਮਾਈ ਹੈ।
ਉਹੀ ਹੈ ਜੀ, ਉਹੀ ਹੈ ਬੇਬੇ। ਹਾਂਜੀ ਬਾਬਾ ਜੀ, ਕਹਿ ਦਿੰਦੇ ਆ। ਇਹ ਤੁਹਾਡੇ ਗਵਾਂਢੀਆਂ ਦੇ ਘਰ ਚ ਕਾਣ ਪੈਂਦੀ ਹੈ ਕਿ ਤੁਹਾਡੇ ਘਰ ਚ ਕਾਣ ਪੈਂਦੀ ਹੈ ਇਹ?
ਸਾਡੇ ਘਰ ਚ।
ਤੁਹਾਡੇ ਘਰ ਚ ਪੈਂਦੀ ਹੈ? ਪਹਿਲਾਂ ਕਹਾ ਹੋ ਜਾ ਮੇਰੀ ਮਾਂ, ਮੈਂ ਕੁਝ ਨਹੀਂ ਕਹਿੰਦਾ ਹੈਗਾ। ਠੀਕ ਹੈ ਜੀ, ਇਹਨਾਂ ਦੇ ਘਰ ਚ ਪੈਂਦੀ ਹੈ ਜੀ। ਠੀਕ ਹੈ ਬਾਬਾ ਜੀ, ਕਹਿ ਦਿੰਦੇ ਆ। ਇੱਕ ਤੁਹਾਡੇ ਬਾਵਾ ਕਲਰ ਦਾ ਕੱਪੜਾ ਕਿੱਥੇ ਚੜ੍ਹ ਕੇ ਆਉਂਦੇ ਤੁਸੀਂ ਇਹ?
ਅਸੀਂ ਬਰਾਗੀ ਸਾਧ ਹਾਂ।
ਬਰਾਗੀ ਸਾਧ ਨੂੰ। ਓਏ ਉਹ ਤਾਂ ਬਰਾਗੀ ਸਾਧ ਨੂੰ ਦਿੰਦੇ, ਨੌ ਕਿਹਦਾ, ਉਹ ਕਿੱਥੇ ਦੇ ਕੇ ਆਉਂਦੇ ਹੋ?
ਸਾਡਾ ਡੇਰੇ ਚੜ੍ਹਦਾ ਕੋਈ।
ਤੁਹਾਡੇ ਡੇਰੇ 'ਚ ਚੜ੍ਹਦਾ ਹੈ। ਤੂੰ ਤਾਂ ਸਿੱਧੀ ਬਰਾਗੀ ਸਾਧ ਕਹਿੰਦਾ ਬੇਬੇ। ਡੇਰੇ ਚੜ੍ਹਦਾ ਤੁਹਾਡੇ?
ਹਾਂਜੀ।
7.25 ਮੀਟਰ ਚੜ੍ਹਦੇ ਆ ਕਿ 2.25 ਮੀਟਰ ਚੜ੍ਹਦੇ ਆ?
ਨਹੀਂ, ਅਸੀਂ 5 ਮੀਟਰ ਚੜਾਏ ਆਉਣੇ ਆ ਜੀ, ਨਾਲ ਪਾਥੀਆਂ ਚੜ੍ਹਦੀਆਂ ਨਾਲ ਪਾਥੀਆਂ ਚੜ੍ਹਦੀਆਂ ਧੂਣੇ ਤੇ।
ਹੈ? ਨਾਲ ਧੂਣੇ ਦੀਆਂ ਪਾਥੀਆਂ 5.25 ਮੀਟਰ,
ਹਾਂਜੀ, 5.25।
5.25 ਚੜ੍ਹਦੇ ਆ। ਹਾਂ ਓਏ, ਬਣੀ ਨਹੀਂ ਗੱਲ। ਇਹ ਕਹਿੰਦਾ 7.25 ਮੀਟਰ ਦੇ ਕੇ ਆਇਆ ਕਰੋ।
7.25।
ਠੀਕ ਹੈ। ਤੁਹਾਡੇ ਕੱਪੜੇ ਕਿਹਦੇ ਕੱਟੇ ਜਾਂਦੇ ਨੇ?
ਜਿਵੇਂ ਉਹ ਟੱਕ ਜਾ ਲੱਗ ਜਾਣਾ ਕੱਪੜਿਆਂ ਤੇ।
ਕੱਪੜੇ ਤਾਂ ਕਈ ਵਾਰੀ ਮੇਰੇ ਮੁੰਡੇ ਦੇ ਵੀ ਕੱਟੇ ਜਾਂਦੇ ਆ, ਕਈ ਵਾਰੀ ਮੇਰੇ ਵੀ ਕੱਟੇ ਜਾਂਦੇ ਆ।
ਤੇ ਉਹੀ ਨਾ ਕਹਿਦੀ ਡਰ ਕੇ ਕਿਤੇ ਜੇ ਗੱਲ ਹੋ ਗਈ ਤਾਂ ਗਈ।
ਨਹੀਂ ਨਹੀਂ, ਕੱਟੇ ਜਾਂਦੇ।
ਹੂੰ।
ਮੁੰਡੇ ਦੇ ਵੀ ਕੱਟੇ ਜਾਂਦੇ ਨੇ ਤੇ ਤੇਰੇ ਵੀ ਕੱਟਣੋਂ ਹਟ ਜਾਣਗੇ।
ਤੇ ਮੇਰੇ।
ਸਾਧ ਦਾ ਕੱਪੜਾ ਤੁਸੀਂ ਪੂਰਾ ਦੇ ਦੋਗੇ ਤਾਂ ਹੀ ਤਾਂ ਤੁਹਾਡੇ ਕੱਪੜੇ ਕੱਟੀ ਜਾਂਦਾ ਉਹ, ਜੇ ਤੁਸੀਂ ਉਹਨੂੰ ਸਵਾ ਮੀਟਰ ਦੇ ਜਾਂਦੇ ਹੋ।
ਹਾਂ,
ਠੀਕ ਹੈ ਨਾ ਬਾਈ? ਉਹਦਾ 7-7 ਮੀਟਰ ਕੱਪੜਾ ਦਿਓ ਜੀ, ਤੁਹਾਡਾ ਹੱਲ ਹੋ ਜਾਊਗਾ।
ਜਿਉਂਦਾ ਰਹਿ, ਬਣਿਆ ਰਹਿ, ਸਾਡਾ ਬਣਿਆ ਰਹਿ।
ਨਾਲੇ ਤਾਂ ਤੂੰ ਦੇਵਤੇ ਨੂੰ ਮੰਨ ਲੈਂਦੇ ਆ, ਨਾਲੇ ਦੇਵਤੇ ਨੂੰ ਕਹਿੰਦੇ ਤੂੰ ਸਾਡਾ ਕੰਮ ਤਾਂ ਕਰਦਾ ਨਹੀਂ ਹੈਗਾ।
ਹਾਂ।
ਹਾਂ ਜਾਂ ਨਾ?
ਮੰਨੀ ਤਾਂ ਜਾਂਦੇ ਆ, ਮੰਨਣਾ ਤਾਂ।
ਹਾਂ, ਮੇਰੀ ਬੀਬੀ ਵਾਂਗੂ ਐ ਕਹਿ ਦਿੰਦੀ ਆ ਤੂੰ।
ਮੈਂ ਤਾਂ ਆਪ ਕਹਿ ਰਿਹਾ ਕੀ ਮੰਨਣਾ ਵੀ ਬਾਬਾ ਤੈਨੂੰ ਅਸੀਂ ਮੰਨੀ ਦਾ ਜਾਂਦੇ ਆ, ਤੂੰ ਸਾਡਾ ਕੰਮ ਤਾਂ ਕਰਦਾ ਨਹੀਂ ਹੈਗਾ।
ਹਾਂ, ਕਿਹਾ ਤਾਂ ਮੈਂ ਕਿਹਾ ਤਾਂ ਜਾਂਦਾ ਉਹ ਪਰ ਮੰਨਣਾ ਨਹੀਂ ਕਰਦੇ।
ਇਹ ਗੱਲ ਹੁੰਦੀ ਹੈ ਜੀ?
ਹਾਂ, ਹੋ ਤਾਂ ਜਾਂਦੇ, ਹੋ ਤਾਂ ਜਾਂਦੇ।
ਹੈ ਤੇਰਾ ਦੂਜਾ ਕੋਕਾ ਦੱਸ ਕਿੱਥੇ ਆ? ਆ ਕਰੀ ਓਏ ਮਣੇ ਪੈਰ ਦੱਸ ਓਏ, ਉਹੀ ਤਾਂ ਪੁੱਛਣਾ ਹੈ।
ਉਹ ਤਾਂ ਡਿੱਗ ਪਏ ਸੀਗੇ।
ਡਿੱਗ ਪਿਆ ਸੀਗਾ ਜੀ ਕਹਿੰਦੇ।
ਕਿੱਥੇ ਡਿੱਗੇ ਓਏ? ਇਹਨੂੰ ਵਸਾਉਣ ਨੂੰ ਕਹੇਗਾ ਜਦੋਂ ਰੋੜੀ ਲੱਗਦੀ ਨਾ, ਇੱਥੇ ਘਸਾ ਦੂੰਗਾ ਪੁੱਤ ਪੈਰ। ਹਾਂ, ਇਹ ਇੱਥੇ ਰੱਖ ਤੇ ਰੋੜੀਆਂ ਨਿਕਲੀਆਂ ਹੁੰਦੀਆਂ ਨਾ, ਇੱਧਰੋਂ ਇੱਧਰ ਲੰਘ ਜਾਂਦਾ ਗਾ, ਇਹਦੇ ਨਾਲ ਆ ਜਾਂਦੇ।
ਉਹ ਕਰਨ ਦੇ ਬਾਬਾ ਕਿਰਪਾ, ਥੋੜੀ ਜਿਹੀ ਲਵਾਉਣੇ ਆ ਮੱਥਾ ਇੱਥੇ।
ਹਾਂ ਠੀਕ ਹੈ। ਬੇਬੇ, ਕਿੰਨਾ ਚਿਰ ਹੋ ਗਿਆ ਤੇਰਾ ਕੋਕਾ ਡਿੱਗੇ ਨੂੰ?
ਉਹ ਕਈ ਵਾਰੀ ਡਿੱਗ ਪਿਆ।
ਤੈਨੂੰ ਪੰਡਤਾਂ ਦੀ ਬੁੜੀ ਨੇ ਵਹਿਮ ਪਾਤਾ ਸੀਗਾ, ਤੈਨੂੰ ਕਹਿੰਦੀ ਕਸਰ ਹੋ ਗਈ, ਤਾਂ ਕਰਕੇ ਤੇਰਾ ਸਰੀਰ ਢਿੱਲਾ ਰਹਿੰਦਾ। ਹਾਂ ਜਾਂ ਨਾ?
ਨਹੀਂ ਬਾਬਾ, ਕਿਹਾ ਮੈਂ ਤਾਂ ਕਿਸੇ ਨੂੰ ਦੱਸਿਆ ਹੀ ਨਹੀਂ।
ਲੈ ਬਈ, ਕਹਿੰਦੀ ਦੱਸਿਆ ਨਹੀਂ ਹੈਗਾ।
ਅੱਛਾ, ਕੋਈ ਨੀ, ਦੱਸ ਦਿੰਦੇ ਆ ਫਿਰ ਅੱਜ ਤੈਨੂੰ।
ਚਲੋ ਮੈਂ ਅਗਲਾ ਵਹਿਮ ਜਿਹਾ ਕਰਦਾ, ਫਿਰ ਤੰਗ ਜੇ ਹੋਈ ਜਾਂਦੇ ਆ, ਦਵਾਈ ਲੈ ਲੈਂਦੇ।
ਹੈ।
ਸਮਝ ਨਹੀਂ ਆਈ ਮੈਨੂੰ ਜੀ ਤੁਹਾਡੀ ਗੱਲ।
ਦਵਾਈ ਦਵੂਈ ਲੈ ਲੈਂਦੇ ਡਾਕਟਰ ਤੋਂ, ਤੰਗ ਜੇ ਹੋਈ ਜਾਂਦੇ, ਮੈਂ ਕਿਸੇ ਨੂੰ ਦੱਸਦੀ ਨਹੀਂ ਵੀ ਅਗਲਾ ਵਹਿਮ ਜਿਹਾ ਨਾ ਕਰ।
ਠੀਕ ਹੈ, ਤੈਨੂੰ ਕਿਸੇ ਬੁੜੀ ਨੇ ਗੱਲ ਕਹੀ ਹੈ ਵੀ ਤੈਨੂੰ ਭਾਈ ਕਸਰ ਹੋਈ ਹੈਗੀ, ਆਪਦਾ ਹੱਲ ਕਰਾ ਲਾ।
ਹਾਂ, ਕਿਸੇ ਨੂੰ ਦਿਖਾ ਲੈ।
ਕਹਿਤਾ ਹੋਊਗਾ।
ਐਂ ਕਿਵੇਂ ਕਹਿੰਦਾ ਹੋਊਗਾ?
ਐ ਨਹੀਂ ਮੁੜਦਾ ਇਹ।
ਮੈਂ ਨਾ ਮੁੜਾਂ, ਉਹਦੇ ਕੰਨੀ ਦੇਖਿਆ ਨਹੀਂ ਆ, ਪੁੱਛ ਤਾਂ ਮੈਂ ਕੱਢ ਰਿਹਾ ਬੇਬੇ ਤੇਰੀ। ਇਹ ਉੱਧਰ ਦੇਖਿਆ, ਪੁੱਛ ਮੈਂ ਕੱਢ ਰਿਹਾ।
ਪੁੱਛਦੇ ਆ ਮੈਂ ਕਿਹਾ ਤੂੰ ਤਾਂ
ਉਧਰ ਤਾਂ ਲੈਪਟਾਪ ਪਿਆ ਹੋਊਗਾ ਜੀ।
ਅੱਛਾ, ਹੋਈ ਹੈ ਗੱਲ ਕਿ ਨਾ ਹੋਈ ਆ?
ਬਾਬਾ ਜੀ ਕਹਿੰਦਾ ਹੋਊਗਾ ਕਿਸੇ ਨੇ ਤਾਂ ਕਿਸੇ ਨੇ ਕੋਲ ਜਾਂਦੀ ਰਹਿੰਦੀ ਹੈਗੀ।
ਪੱਕੀ ਗੱਲ ਹੈ?
ਹਾਂ ਬਾਬਾ ਜੀ, ਕਹਿੰਦਾ ਹੋਊਗਾ, ਵਾਧੂ ਕੋਲ ਜਾਂਦੀ ਹੈਗੀ।
ਇੱਕ ਤਾਂ ਘਰ ਚ ਕਾਣਾ ਇੱਕ ਨੰਬਰ, ਇੱਕ ਇਹਦੇ ਮੰਜੇ ਚ ਕਾਣਾ ਪੁੱਛ।
ਮੰਜੇ 'ਚ ਵੀ ਕਾਣਾ ਤੁਹਾਡੇ ਐ ਐ ਵਿਗੜ ਜਾਗਾ।
ਹੈਗਾ ਸੀ ਤਾਂ ਟੁੱਟ ਗਿਆ।
ਪੁਸ਼ਪਾ ਵਾਂਗੂ ਐ ਹੋ ਜਾਂਦਾ।
ਹੈਗਾ ਸੀ ਟੁੱਟ ਗਿਆ। ਸਹੀ ਗੱਲ ਹੈ ਮੇਰੀ ਮਾਂ? ਪੱਕੀ ਗੱਲ ਆ? ਲੋਕਾਂ ਦੇ ਪੰਤਾਲੇ ਆਏ ਪਏ ਨੇ, ਤੁਹਾਡਾ ਪੰਤਾਲਾ ਸਿੱਧਾ ਪਾਇਆ ਹੋਇਆ ਹੈਗਾ। ਸਹੀ ਗੱਲ ਹੈ? ਐ
ਆਹੀ ਘਰ ਆ ਤੁਹਾਡਾ ਜਿੱਥੇ ਜਾ ਰਹੇ। ਓਏ ਆ ਜਾ ਕਤਲੇ ਮੋੜੀਏ ਆ ਕੇ,
ਲੈ ਬੇਬੇ, ਤੂੰ ਟੱਲੀ ਵਰਗੀ ਹੋ ਜਾਏਗੀ। ਠੀਕ ਹੈ? ਇੱਕ ਤਾਂ ਸੰਤਾਂ ਦਾ 7.25 ਰੁਪਏ ਤੋਲਾ ਪੂਰਾ ਦੇ ਕੇ ਆ, ਆਪਦੇ ਡੇਰੇ 'ਚ ਦੇ ਕੇ ਆਓ, ਕਿਰਪਾ ਤੁਹਾਡੇ ਤੇ ਕਰ ਦੇਣਗੇ ਇੱਕ ਨੰਬਰ। ਤੇ ਇੱਕ ਮਨ ਮਾਤਾ ਸੀਤਲਾ ਜਿਹਨੂੰ ਆਪਾਂ ਮੈਦਾਨ ਵਾਲੀ ਕਹਿ ਦਿੰਦੇ ਆ, ਠੀਕ ਆ? ਮਾਤਾ ਦੇ ਇੱਕ ਝਾੜੂ ਬਈ ਠੀਕ ਹੈ?
ਜੀ।
ਮੰਦਰ ਚੜ੍ਹਨਾ ਹੈਗਾ, ਮਾਤਾ ਦੇ ਲੱਡੂ ਸੱਤ ਤੇ ਮਾਈ ਦੀ ਕੜਾਹੀ ਤੇ ਮਾਈ ਦਾ ਸ਼ਿੰਗਾਰ ਤੇ ਇੱਕ ਵੱਡੀ ਚੁੰਨੀ ਚਾੜਿਆ, ਤੇਰਾ ਸਰੀਰ ਟੱਲੀ ਵਰਗਾ ਹੋ ਜਾਊ। ਗਰੰਟੀ ਆ, ਬਾਹਲੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਹੈਗੀ। ਠੀਕ ਹੈ? ਉਹ ਵੀ ਪੁੱਛ ਲੈਂਦੇ ਆ। ਬੇਬੇ, ਖੂਹ ਤੇ ਮੱਥਾ ਟੇਕਿਆ ਹੋਵੇ, ਖੂਹ ਤੁਹਾਡੇ ਲਵੇ ਹੋਵੇ?
ਹੈ ਤਾਂ ਹੈਗਾ, ਪਰ ਘਰ ਤੋਂ ਦੂਰ ਹੈ।
ਲਵੇ ਕਿਆ ਮੈਂ ਕਿੰਨੀ ਦੂਰ ਹੈ?
ਡੇਰੇ ਦੇ ਮੂਹਰੇ।
ਤੇ ਤੂੰ ਮੱਥਾ ਉੱਥੇ ਟੇਕਿਆ?
ਮੱਥਾ ਤਾਂ ਹੁਣ ਜਦੋਂ ਬਾਬੇ ਦੇ ਟੇਕ ਕੇ ਆਉਂਦੀ ਆ, ਟੇਕਿਆ ਗਿਆ ਹੋਊਗਾ।
ਐ ਤੁੱਕਾ ਨਾ ਲਾ, ਮੈਂ ਤੁੱਕਾ ਨਹੀਂ ਲਾ ਰਿਹਾ।
ਟੇਕਿਆ ਉਹ ਤਾਂ ਫਿਰ ਡੇਰੇ ਹੀ ਨਹੀਂ ਜਾਂਦੇ ਨਾ ਭੋਲੇ ਦੇ ਡੇਰੇ।
ਮੈਂ ਤੁੱਕਾ ਨਹੀਂ ਲਾ ਰਿਹਾ, ਤੁੱਕਾ ਨਾ ਲਾ
ਰਾਹ 'ਚ ਸੀਗਾ ਉਹ।
ਤੂੰ ਟੇਕਿਆ?
ਨਹੀਂ ਟੇਕਿਆ ਨਹੀਂ ਸੀ।
ਰਾਹ ਵਿੱਚ ਕਬਰ ਸੀਗੀ ਆ।
ਨਹੀਂ ਟੇਕਿਆ? ਖਵਾਜੇ ਪੀਰ ਨੂੰ ਮੰਨ ਲਾ।
ਖਵਾਜੇ ਨੂੰ ਮੈਂ ਆਈ ਆ ਨਾ, ਉੱਥੇ ਮੱਛੀਆਂ ਨੂੰ ਆਟਾ ਊਟਾ ਪਾਇਆ ਆਪਣਾ ਪਾਉਂਦੀ।
ਕਿਹਨੂੰ?
ਬੱਚਿਆਂ ਨੂੰ ਆਟਾ ਪਾਉਂਦੇ ਆ ਬੇਬੇ।
ਮੱਛੀਆਂ ਨੂੰ ਆਟਾ ਪਾਇਆ।
ਮੱਛੀਆਂ ਨੂੰ ਆਟਾ ਉਟਾ ਪਾਏ ਆਉਣੀ ਆ।
ਪਾਇਆ ਨਹੀਂ ਉਹ ਮੇਰਾ ਜਦੋਂ ਵੀ ਚਿੱਤ ਜਿਹਾ ਕਰਦਾ ਉਦੋਂ।
ਜਦੋਂ ਵੀ ਚਿੱਤ ਕਰਦਾ ਉਹ ਫਿਰ ਤੇਥੋਂ ਖੂਹ ਤੇ ਵੀ ਮੱਥਾ ਟੇਕਿਆ ਹੋਊਗਾ, ਉਹਦਾ ਵੀ ਚਿੱਤ ਕਰਦਾ।
ਹਾਂ, ਸਹੀ ਗੱਲ ਆ ਫਿਰ, ਸਹੀ ਆ, ਸਹੀ ਆ।
ਠੀਕ ਹੈ ਫਿਰ, ਉਹਦਾ ਵੀ ਚਿੱਤ ਕਰਦਾ ਲੈ ਯਾਰ ਵੀ ਖੂਹ ਤੇ ਮੱਥਾ ਟੇਕੋ। ਸਮਝ ਗਈ? 1 ਲੱਖ ਖਵਾਜੇ ਪੀਰ ਦੀ ਕੜਾਹੀ ਗੁੜ ਵਾਲੀ ਵਧੀਆ ਟੌਪ ਦੀ, ਠੀਕ ਹੈ? ਤੇਰੇ ਘਰੇ ਵਾਧਾ ਵੀ ਹੋਊਗਾ ਤੇ ਤੇਰਾ ਕੰਮ ਵੀ ਸੈੱਟ ਹੋਊਗਾ। ਬੰਨੇ ਛੋਟੇ ਕਹਿੰਦਾ ਤੈਨੂੰ ਆਦਤ ਸੁਰਮਾ ਪਾਉਣ ਦੀ, ਇਹਨੂੰ ਪੁੱਛ ਬੁੜੀ ਨੂੰ ਵੀ ਛੋਟੇ ਕਿਹਨੂੰ ਆ?
ਦੱਸ ਬੇਬੇ, ਤੁਹਾਡੇ ਕਿਹਨੂੰ ਆਦਤ ਆ?
ਸੁਰਮਾ ਤਾਂ ਸਾਡੇ ਪਾਇਆ ਨਹੀਂ
ਪਾਇਆ ਨਹੀਂ?
ਨਾ।
ਛੋਟੇ ਘਰੇ ਤੈਨੂੰ ਆ।
ਕਿਹਨੂੰ ਆਦਤ? ਆਈ
ਹੁਣ ਬੇਬੇ ਛੋਟੇ ਦੱਸ ਕਿਹਨੂੰ ਆ?
ਸਾਡੇ ਸੁਰਮਾ ਤਾਂ ਨਹੀਂ
ਸੁਰਮਾ
ਨਹੀਂ ਪਾਇਆ ਨੀ ਬਾਈ।
ਜਾਂ ਲੋਕ ਜੀ ਨਾ ਪਾ ਲੈਂਦੇ ਹੁਣ।
ਤੂੰ ਚਾਹੇ ਸੁਰਮਾ ਲੋ, ਉਹ ਤਾਂ ਇੱਕੋ ਚੀਜ਼ਾਂ ਪੈਂਦਾ ਲੱਖਾਂ ਜੀ ਆ ਕੰਜਰ ਦਿਓ।
ਦਵਾਈ ਹੀ ਪਾਉਂਦੇ ਆ।
ਇਹ ਤਾਂ ਕਹਿੰਦੇ
ਹਾਂ ਬਾਈ ਕੁੜੀਏ ਬੋਲ ਮਾਂ।
ਹੈ ਸੁਰਮਾ ਤਾਂ ਹੈ ਸੁਰਮਾ ਕੁੜੀ ਵਾਸਤੇ, ਨਿੱਕੀ ਵਾਸਤੇ ਰਗੜਿਆ ਸੀ।
ਛੋਟੇ ਪਿਆ ਤਾਂ ਹੈਗਾ ਸੁਰਮਾ ਘਰੇ,
ਬਾਬਾ ਜੀ, ਮੇਰੀ ਭਤੀਜੀ ਆ ਜੀ, ਭਤੀਜੀ ਕਹਿੰਦੀ ਹੈਗੀ।
ਪਿਆ ਤਾਂ ਹੈਗਾ ਗਾ, ਉਹ ਨਿੱਕੀ ਜਿਹੀ ਕੁੜੀ, ਉਹਦੇ ਵਾਸਤੇ ਰਗੜ ਕੇ ਦਿੱਤਾ।
ਉਹ ਫਿਰ ਤਾਂ ਹੀ ਪੁੱਛਿਆ ਵੀ ਕਿਹਦੇ ਪਾਉਨੇ ਹੋ?
ਕੀ ਤੇ ਪਾਉਣੇ?
ਜਵਾਕੜੀ ਦੇ ਪਾਉਂਦੇ ਹੋ, ਫਿਰ ਦੱਸ ਦੇ ਬੇਬੇ, ਤੂੰ ਤਾਂ ਮੰਮੀ ਨੂੰ
ਹਾਂ ਜਵਾਕ।
ਤੂੰ ਡਰੀ ਕਿਉਂ ਜਾਨੀ ਆ ਮਾਂ ਮੇਰੀ?
ਕਰੀ ਜਾਂਦਾ।
ਏ
ਅਸੀਂ ਕੀ ਮੰਗਦੇ ਤੇ ਤੋਂ ਸੁਰਮਾ?
ਨਹੀਂ, ਉਹ ਤਾਂ ਰਗੜਨਾ ਪੈਂਦਾ ਹੈ।
ਉਹ ਫਿਰ ਰਾਗੜ ਵਾਲੀ ਸੁਰਮਾ ਕਿਹਾ ਮੈਂ।
ਡਲੀ ਵਾਲਾ ਸੁਰਮਾ ਹਨਾ, ਉਹ ਝੱਕਰੀ ਜੀ ਤੇ ਐ ਕਰਕੇ ਧਾਰ।
ਹਾਂ ਹਾਂ। ਨਾ ਨਾ, ਉਹ ਤਾਂ ਜੇ ਛੱਟਾ ਨਾ ਹੋਵੇ ਪਰਾਤ 'ਚ ਰਗੜਿਆ ਜਾਂਦਾ ਵੀ ਕੁਛ ਨਹੀਂ।
ਠੀਕ ਹੈ, ਪਾਉਂਦੇ ਨੇ ਬਾਬਾ ਇਹ ਸੁਰਮਾ ਜਵਾਕ ਦੇ।
ਬਸ ਪਿਆ ਘਰੇ ਇਹਨਾਂ ਦੇ ਪਿਆ ਜੀ, ਪੱਕੀ ਗੱਲ ਹੈ, ਓਕੇ ਗੱਲ ਹੈ।
ਪਿਆ ਪਿਆ।
ਮਿਰਚਾਂ ਤੁਸੀਂ ਸਾਰੀਆਂ ਸਭ ਕੁਝ ਕਰਕੇ ਦੇਖ ਲਿਆ, ਪਰ ਤੁਹਾਡੇ ਸਰੀਰ ਨਹੀਂ ਸੈੱਟ ਹੋ ਰਹੇ। ਠੀਕ ਹੈ, ਲੈ ਫਿਰ ਹੁਣ ਆਉਣਗੇ ਬ੍ਰਾਹਮਣ, ਤੂੰ ਬਹੁਤ ਆ ਲੈ ਬਾਬਾ।
ਹੂੰ, ਆ ਜਾ ਮੁੰਡਿਆ।
ਸਹੀ ਗੱਲ ਹੈ ਇਹ।
ਆ ਝਟਕਾ ਤੇਰਾ ਰੰਗ ਰੰਗੀਲਾ, ਤੇਰਾ ਰੰਗ ਰੰਗੀਲਾ, ਕੌਣ ਜਾਣਦਾ ਗੁੜ ਮੁੜ ਕਬੀਲਾ, ਜਾਣਦਾ ਗੁੜ ਕਬੀਲਾ। ਉਹ ਬੋਲਦੀ ਚੇਲੇ ਦੇ ਸਿਰ ਆ ਕੇ, ਉਹ ਮਾਮਰੀ ਬੋਲਦੀ ਚੇਲੇ ਦੇ ਸਿਰ ਆ ਕੇ, ਬਾਹਰ ਬੋਲ ਤੇ ਆ ਜਾ, ਆ ਜਾ ਆ ਜਾ ਕੱਤਲ ਮੋੜੀਏ ਆ ਕੇ, ਚਰਖਾ ਬੋਲ ਪਿਆ।
ਚੱਕਰ 'ਚ ਪੈਣ ਦੀ ਲੋੜ ਨਹੀਂ ਹੈਗੀ। ਇੱਕ ਤਾਂ ਖਵਾਜੇ ਪੀਰ ਦੀ ਲਾ ਦੇ ਕੜਾਹੀ, ਇੱਕ ਨੰਬਰ ਆ। ਇੱਕ ਸੰਤਾਂ ਦੇ ਚੋਲਾ, ਤੇਰਾ ਕੰਮ ਸੈੱਟ ਹੋ ਜੂ। ਠੀਕ ਹੈ।
ਵੀ ਅਸੀਂ ਹੁਣ ਪਹਿਲਾਂ ਦੇ ਦਈਏ, ਹੁਣ ਅਸੀਂ ਲੋਹੜੀ ਵੇਲੇ ਚੜਾਉਂਦੇ ਨੇ ਪਾਥੀਆਂ ਤਾਂ।
ਹੈ ਜੀ।
ਪਾਥੀਆਂ ਤਾਂ ਅਸੀਂ ਲੋਹੜੀ ਵੇਲੇ ਚੜਾਉਂਦੇ ਨੇ, ਹੁਣ ਚੋਲਾ ਪਹਿਲਾਂ ਚੜਾ ਦਈਏ।
ਪਹਿਲੇ ਹੀ ਚੜ ਦਵਾਂ, ਸਰੀਰ ਜਮਾ ਤੁਹਾਡਾ ਟੱਲੀ ਵਰਗਾ ਹੋ ਜਾਊਗਾ। ਠੀਕ ਹੈ, ਓਕੇ ਹੋ ਜਾਊਗਾ। ਇਹ ਗੱਲ ਜੀ ਸੱਚ ਤੇਰੀ ਹੁੰਦੀ ਹੈ
ਹੈਂ? ਗੱਲ ਸੱਚ ਮੇਰੀ ਹੁੰਦੀ ਆ, ਮੇਰੀ ਹੁੰਦੀ।
ਹੈ ਤੇਰੀ।
ਬੇਬੇ ਦੀ ਹੁੰਦੀ ਹੈ ਬਾਬਾ।
ਜੇ ਤੂੰ ਲੋਕਾਂ ਨੂੰ ਦੱਸ ਸਕਦੀ ਹੈ, ਫਿਰ ਤੂੰ ਆਪਦਾ ਵੀ ਹੱਲ ਕਰਿਆ ਕਰ।
ਉਹ ਤਾਂ ਚਾਰ ਚਾਰ ਮੂੰਹ ਚੋਂ ਨਿਕਲਦਾ, ਮੈਨੂੰ ਕਿਹੜਾ ਕੋਈ ਪਤਾ ਗਾ, ਮੈਂ ਕਿਹੜਾ ਕੁਛ ਕਰਦੀ ਆ ਘਰੇ।
ਆਦੇ ਮੈਨੂੰ ਵੀ ਨਹੀਂ ਪਤਾ ਲੱਗਦਾ, ਮੇਰੇ ਮੂੰਹ ਤੋਂ ਜਾਨ ਚੱਕੀ ਨਿਕਲਦੀ ਹੈ।
ਨਹੀਂ ਨਹੀਂ, ਚਿਰਾਗ ਬੱਤੀ ਨਹੀਂ ਨਾ ਲਾਉਂਦੀ ਹੈਗੀ ਮੈਂ ਤਾਂ, ਬਸ ਚੋਲੇ
ਇਹ ਵੀ ਜਾਣ ਚੱਕ ਹੀ ਦੱਸਦਾ।
ਇਹ ਜ਼ਰੂਰੀ ਨਹੀਂ ਹੁੰਦਾ ਵੀ ਚਿਰਾਗ ਬੱਤੀ ਲਾ ਕੇ ਹੀ ਹੁੰਦਾ ਹੈਗਾ।
ਲਾ ਕੇ ਇਸ਼ਨਾਨ ਕਰਕੇ।
ਠੀਕ ਹੈ ਬਾਈ,
ਤੂੰ ਵੀ ਕਿਰਪਾ ਹੋ ਜਾਂਦੀ ਹੈ।
ਉਹ ਵੀ ਕਿਰਪਾ ਹੋ ਜਾਂਦੀ ਆ। ਇੱਕ ਤਾਂ ਸਭ ਤੋਂ ਪਹਿਲਾਂ ਬੇਬੇ ਤੂੰ ਵਹਿਮ ਕਰਨਾ ਛੱਡ, ਪਹਿਲਾ ਨੰਬਰ ਛੱਡ ਸਕਦਾ ਮੈਂ?
ਹਾਂ ਹਾਂ।
ਪੱਕੀ ਗੱਲ ਆ, ਹੱਲ ਤੇਰਾ ਹੋ ਜਾਊਗਾ। ਮਾਈ ਨੂੰ ਮਨ ਮਨਾਉਣ ਵਾਲੀ ਨੂੰ, ਠੀਕ ਹੈ, ਮਾਤਾ ਮਨਾਉਣ ਵਾਲੀ ਜਦੋਂ ਥਾਂ ਤੇ ਜਾਂਦੀ ਹੈ ਵਿਚਾਰੀ ਤੁਰ ਕੇ, ਉਹਦੇ ਵੀ ਪੈਰ ਲਿਬੜਦੇ ਨੇਗੇ। ਆਪਾਂ ਕੀ ਚੀਜ਼ਾਂ
ਠੀਕ ਹੈ।
ਤੇਰੇ ਉੱਥੇ ਜਾਂਦੀ ਤੇ ਪੈਰ ਲਿਬੜਦੇ ਨੇ, ਹੁਣ ਮੈਂ ਦੱਸ ਕੀ ਕਰਾਂ?
ਨਹੀਂ ਨਹੀਂ, ਜਾ ਕੇ ਆਈ ਹੈਗੇ।
ਐ ਕਹਿ ਰਿਹਾ ਬਾਬਾ, ਪੈਰ ਲਿਬੜ ਜਾਂਦੇ।
ਨਹੀਂ ਨਹੀਂ, ਐ ਤਾਂ ਕਿਹਾ ਹੀ ਨਹੀਂ ਸੀਗਾ।
ਨਹੀਂ, ਬਾਬਾ ਕਹਿ ਰਿਹਾ, ਤੁਸੀਂ ਨਹੀਂ ਕਹਿ ਰਹੇ।
ਆ ਲੈ, ਹੁਣ ਤੈਨੂੰ ਐਕਸ਼ਨ ਕਰਕੇ ਦਿਖਾਵਾਂ ਮੈਂ,
ਹਾਂ।
ਜੇ ਨਹੀਂ ਤੇਰੇ ਸਮਝ ਚ ਆਈ ਗੱਲ ਮੈਨੂੰ। ਅੱਜ ਆਪਾਂ ਮਾਈ ਦੇ ਮੱਥਾ ਟੇਕਿਆ, ਆ ਦੇਖ ਮੱਥਾ ਟੇਕਿਆ, ਠੀਕ ਹੈ, ਆਪਣੇ ਉੱਥੇ ਪੈਰ ਖਰਾਬ ਹੋ ਗਏ, ਫਿਰ ਆਪਾਂ ਐਂ ਕਰੀ ਜਾਂਦੇ ਆ,
ਨਹੀਂ ਬਾਬਾ, ਤੜਕੇ ਨੇਰੇ ਨੇਰੇ ਟੇਕ ਕੇ ਆਉਣੇ ਆ, ਹੁਣ ਕਿਹੜਾ
ਸਾਰੀ ਨੇਰੀ ਜਾਂਦੇ ਨੇਗੇ।
ਬਾਬਾ ਜੀ ਐਂ ਤਾਂ ਲੜਦਾ ਹੋਊਗਾ ਕਦੇ ਕਦੇ।
ਉਦੋਂ ਕਿਹੜਾ ਪਤਾ ਲੱਗਦਾ।
ਨਹੀਂ ਕੁੜੀ ਤੂੰ ਨਾ ਕਹਿ ਭੈਣੇ, ਇਹ ਇਸ ਨੂੰ ਪੁੱਛਣਾ, ਮੈਂ ਵੀ ਤਾਂ ਦੇਖਾਂ ਵੀ ਮੇਰਾ ਦੇਵਤਾ ਮੈਨੂੰ ਗੱਲ ਸੱਚੀ ਦੱਸ ਰਿਹਾ ਕਿ ਝੂਠੀ ਦੱਸ ਰਿਹਾ।
ਬਾਬਾ, ਮੈਨੂੰ ਤਾਂ ਪਤਾ ਹੈਗਾ।
ਹਾਂ,
ਸਮਝੀ ਨਾ? ਮੈਂ ਵੀ ਦੇਖਾਂ ਵੀ ਮੇਰਾ ਦੇਵਤਾ ਗੱਲ ਸਹੀ ਕਹਿ ਰਿਹਾ ਕਿ ਝੂਠੀ ਕਹਿ ਰਿਹਾਗਾ। ਸਮਝੀ ਨਾ? ਵਹਿਮ ਨਾ ਕਰਿਆ ਕਰ। ਉਹਨੂੰ ਕਹਿ ਦੇ ਮੈਥੋਂ ਵੀ ਗਲਤੀ, ਮੈਨੂੰ ਕਰਦੇ ਮਾਫ, ਤੇਰਾ ਭਲਾ ਹੋ।
ਠੀਕ ਹੈ ਕਰਨਾ।
ਇੰਨਾ ਕੰਮ ਕਰਦੇ ਜਮਾ ਸਰੀਰ ਬਾਈ ਇਹਦਾ ਕੁੜੀ ਟੱਲੀ ਵਰਗਾ ਹੋ ਜਾਊਗਾ। ਠੀਕ ਆ, ਇੱਕ ਭਰ ਦੇ ਨਾਲ ਬਾਹਰ ਦੇ ਪੰਜ ਚੌਂਕੀਆਂ ਤੇਰੇ ਤੇ ਕਿਰਪਾ ਕਰ ਦੂਗਾ। ਠੀਕ ਆ, ਤੇ ਇੱਕ ਸਾਜੇ ਨੂੰ ਮੱਥਾ ਬੇੜੇ ਪਾ ਲੈ, ਤੇਰਾ ਅੱਜ ਤੋਂ ਬਾਅਦ ਸਰੀਰ ਸਹੀ ਹੋ ਜਾਊਗਾ। ਇੱਕ ਲਾ ਦੇ ਖਵਾਜੇ ਪੀਰ ਦੀ ਕੜਾਈ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਹਾਂ ਲੈ ਕਹਿ ਬਈ।
ਜੈ ਆ ਜਾ।